Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡੇਲ ਕਾਰਨੇਗੀ ਦੀ ਕਿਤਾਬ ਲੋਕ ਵਿਹਾਰ, ਪ੍ਰਭਾਵਸ਼ਾਲੀ ਵਿਅਕਤੀਤਵ ਦੀ ਕਲਾ। ਇਹ ਕਿਤਾਬ How to Win Friends and Influence People ਦਾ ਪੰਜਾਬੀ ਅਨੁਵਾਦ ਹੈ। ਅੱਜ ਆਪਾਂ ਪੜ੍ਹਾਂਗੇ ਇਸ ਦਾ ਅਗਲਾ ਅਧਿਆਇ। ਹਰ ਵਿਅਕਤੀ ਇਸ ਬੇਨਤੀ ਨੂੰ ਪਸੰਦ ਕਰਦਾ ਹੈ। ਮੈਂ ਮਸੂਰੀ ਵਿੱਚ ਜੇਸੀ ਜੇਮਸ ਦੇ ਇਲਾਕੇ ਵਿੱਚ ਵੱਡਾ ਹੋਇਆ ਸੀ। ਮੈਂ ਮਸੂਰੀ ਦੇ ਕਿਆਰਨੇ ਵਿੱਚ ਜੇਮਸ ਫਾਰਮ ਗਿਆ, ਜਿੱਥੇ ਜੇਸੀ ਜੇਮਸ ਦਾ ਪੁੱਤਰ ਹੁਣ ਵੀ ਰਹਿੰਦਾ ਸੀ। ਉਸ ਦੀ ਪਤਨੀ ਨੇ ਮੈਨੂੰ ਕਈ ਘਟਨਾਵਾਂ ਦੱਸੀਆਂ ਕਿ ਕਿਸ ਤਰ੍ਹਾਂ ਜੇਸੀ ਰੇਲ ਗੱਡੀਆਂ ਅਤੇ ਬੈਂਕਾਂ ਨੂੰ ਲੁੱਟ ਕੇ ਉਹਨਾਂ ਪੈਸਿਆਂ ਨੂੰ ਗਰੀਬਾਂ ਵਿੱਚ ਵੰਡ ਦਿਆ ਕਰਦਾ ਸੀ, ਜਿਸ ਨਾਲ ਉਹ ਗਹਿਣੇ ਰੱਖੀਆਂ ਹੋਈਆਂ ਜ਼ਮੀਨਾਂ ਛੁਡਵਾ ਸਕਣ। ਜੇਸੀ ਜੇਮਸ ਖੁਦ ਨੂੰ ਉਸੇ ਤਰ੍ਹਾਂ ਆਸ਼ਾਵਾਦੀ ਅਤੇ ਪਰਉਪਕਾਰੀ ਸਮਝਦਾ ਸੀ ਜਿਸ ਤਰ੍ਹਾਂ ਡੱਚ ਸ਼ੂਲਟਜ਼, ਦੁਨਾਲੀ ਬੰਦੂਕ ਕਾਰਲੇ ਜਾਂ ਫਿਰ ਅਲ ਕੈਪੋਨ ਜਾਂ ਦੂਜੇ ਕਈ ਗਾਡਫਾਦਰ ਖੁਦ ਨੂੰ ਸਮਝਦੇ ਹਨ। ਇਹ ਤਾਂ ਸੱਚ ਹੈ ਕਿ ਹਰ ਇਨਸਾਨ ਆਪਣੇ ਆਪ ਨੂੰ ਸਭ ਤੋਂ ਵੱਡਾ ਇਮਾਨਦਾਰ ਅਤੇ ਨਿਰਸਵਾਰਥ ਸਮਝਦਾ ਹੈ। ਜੇ ਪੀਆਰਪੋਂਟ ਮਾਰਗਨ ਨੇ ਇੱਕ ਵਾਰ ਕਿਹਾ ਸੀ ਕਿ ਹਰ ਕੰਮ ਨੂੰ ਕਰਨ ਪਿੱਛੇ ਇਨਸਾਨ ਕੋਲ ਦੋ ਕਾਰਨ ਤਾਂ ਜ਼ਰੂਰ ਹੁੰਦੇ ਹਨ। ਪਹਿਲਾ ਇਹ ਕਿ ਅਸਲੀਅਤ ਦੇ ਕਰੀਬ ਹੁੰਦਾ ਹੈ ਅਤੇ ਦੂਜਾ ਇਹ ਕਿ ਕਹਿਣ ਸੁਣਨ ਵਿੱਚ ਬੜਾ ਰੌਚਕ ਲੱਗਦਾ ਹੈ। ਹੁਣ ਇਹ ਦੱਸਣ ਦੀ ਤਾਂ ਕੋਈ ਜ਼ਰੂਰਤ ਨਹੀਂ ਹੈ ਕਿ ਹਰ ਵਿਅਕਤੀ ਅਸਲੀ ਕਾਰਨ ਜ਼ਰੂਰ ਜਾਣਦਾ ਹੈ, ਪਰ ਕਿਉਂਕਿ ਅਸੀਂ ਸਾਰੇ ਆਪਣੇ ਦਿਲ ਤੋਂ ਆਦਰਸ਼ਵਾਦੀ ਹੁੰਦੇ ਹਾਂ, ਇਸ ਲਈ ਅਸੀਂ ਉਹਨਾਂ ਕਾਰਜਾਂ ਬਾਰੇ ਸੋਚਣਾ ਪਸੰਦ ਕਰਦੇ ਹਾਂ ਜੋ ਕਹਿਣ ਸੁਣਨ ਵਿੱਚ ਚੰਗੇ ਲੱਗਦੇ ਹਨ। ਇਸੇ ਲਈ ਤੁਹਾਨੂੰ ਆਦਰਸ਼ਵਾਦੀ ਕਾਰਨਾਂ ਸਹਾਰਾ ਲੈਂਦੇ ਹੋਏ ਲੋਕਾਂ ਨੂੰ ਬਦਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਹ ਆਦਰਸ਼ਵਾਦੀ ਤਰੀਕਾ ਬਿਜ਼ਨਸ ਵਿੱਚ ਬਹੁਤ ਹੀ ਕੰਮ ਦਾ ਸਾਬਤ ਹੁੰਦਾ ਹੈ। ਇਸ ਨੂੰ ਸਾਬਤ ਕਰਨ ਲਈ ਅਸੀਂ ਗਲੋਨਲਡਨ, ਪੈਂਸਿਲਵੇਨੀਆ ਵਿੱਚ ਫੇਰੈਲ ਮਿਸ਼ੇਲ ਕੰਪਨੀ ਦੇ ਹੈਮਿਲਟਨ ਜੇ ਫੇਰੈਲ ਦਾ ਉਦਾਹਰਨ ਲੈਂਦੇ ਹਾਂ। ਫੈਰੇਲ ਦੇ ਇੱਕ ਅੜੀਅਲ ਕਿਰਾਏਦਾਰ ਨੇ ਉਹਨਾਂ ਨੂੰ ਘਰ ਖਾਲੀ ਕਰਕੇ ਚਲੇ ਜਾਣ ਦੀ ਧਮਕੀ ਦੇ ਦਿੱਤੀ। ਉਂਝ ਤਾਂ ਸਮਝੌਤੇ ਮੁਤਾਬਕ ਉਸ ਨੇ 4 ਮਹੀਨਿਆਂ ਤੱਕ ਉੱਥੇ ਹੀ ਰਹਿਣਾ ਸੀ, ਪਰ ਫਿਰ ਵੀ ਉਸ ਨੇ ਨੋਟਿਸ ਲਗਾ ਦਿੱਤਾ ਕਿ ਉਹ ਘਰ ਤੁਰੰਤ ਖਾਲੀ ਕਰਨਾ ਚਾਹੁੰਦਾ ਸੀ। ਫੈਰੇਲ ਨੇ ਸਾਨੂੰ ਅੱਗੇ ਦੱਸਿਆ, ਇਹ ਲੋਕ ਮੇਰੇ ਮਕਾਨ ਵਿੱਚ ਸਰਦੀਆਂ ਤਾਂ ਗੁਜ਼ਾਰ ਚੁੱਕੇ ਸੀ ਅਤੇ ਇਸੇ ਸਮੇਂ ਮਕਾਨ ਸਭ ਤੋਂ ਮਹਿੰਗੇ ਹੁੰਦੇ ਨੇ। ਹੁਣ ਕੋਈ ਨਵਾਂ ਕਿਰਾਏਦਾਰ ਦੂਜੀਆਂ ਸਰਦੀਆਂ ਤੋਂ ਪਹਿਲਾਂ ਨਹੀਂ ਮਿਲਣ ਵਾਲਾ ਸੀ। ਮੈਨੂੰ ਸਾਫ਼-ਸਾਫ਼ ਆਪਣਾ ਨੁਕਸਾਨ ਦਿਖਾਈ ਦੇ ਰਿਹਾ ਸੀ। ਸੱਚਮੁੱਚ ਮੈਂ ਤਾਂ ਪਾਗਲ ਜਿਹਾ ਮਹਿਸੂਸ ਕਰ ਰਿਹਾ ਸੀ। ਉਂਝ ਤਾਂ ਮੈਂ ਵੀ ਉਸਦੇ ਕੋਲ ਜਾ ਕੇ ਉਸ ਨੂੰ ਬੁਰਾ ਭਲਾ ਕਹਿ ਸਕਦਾ ਸੀ ਅਤੇ ਦੱਸ ਸਕਦਾ ਸੀ ਕਿ ਜੇਕਰ ਉਸਨੇ ਸਮਝੌਤੇ ਨੂੰ ਤੋੜਿਆ ਤਾਂ ਉਹ ਕਾਨੂੰਨ ਦੀ ਸ਼ਰਨ ਵਿੱਚ ਜਾਵੇਗਾ, ਪਰ ਮੈਂ ਜਾਣਦਾ ਸੀ ਕਿ ਗੁੱਸੇ ਵਿੱਚ ਆ ਕੇ ਵਿਵਾਦ ਉਠਾਉਣ ਨਾਲ ਕੋਈ ਫਾਇਦਾ ਨਹੀਂ ਹੋਵੇਗਾ। ਇਸ ਲਈ ਮੈਂ ਦੂਜੀ ਤਕਨੀਕ ਅਪਣਾਉਣੀ ਚਾਹੀ। ਮੈਂ ਉਸ ਨੂੰ ਬੋਲਿਆ, ਮਿਸਟਰ, ਮੈਂ ਵਰ੍ਹਿਆਂ ਤੋਂ ਮਕਾਨ ਕਿਰਾਏ ਤੇ ਦਿੰਦਾ ਆ ਰਿਹਾ।
ਅਤੇ ਇਸ ਲਈ ਮੈਨੂੰ ਮਾਨਵੀ ਸੁਭਾਅ ਦਾ ਕਾਫੀ ਗਿਆਨ ਹੋ ਚੁੱਕਿਆ ਹੈ। ਤੁਸੀਂ ਜਦੋਂ ਪਹਿਲੀ ਵਾਰ ਮੇਰੇ ਕੋਲ ਆਏ ਸੀ ਤਾਂ ਮੈਂ ਤੁਹਾਨੂੰ ਦੇਖਦਿਆਂ ਹੀ ਸਮਝ ਗਿਆ ਸੀ ਕਿ ਤੁਸੀਂ ਆਪਣੀ ਜ਼ੁਬਾਨ ਦੇ ਬਹੁਤ ਪੱਕੇ ਹੋ। ਮੈਨੂੰ ਤਾਂ ਹੁਣ ਵੀ ਇਹੀ ਲੱਗਦਾ ਹੈ ਅਤੇ ਇਸ ਲਈ ਮੈਂ ਇੱਕ ਪ੍ਰਸਤਾਵ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਇਹ ਹੈ ਮੇਰਾ ਪ੍ਰਸਤਾਵ। ਇਸ 'ਤੇ ਕੁਝ ਦਿਨ ਵਿਚਾਰ ਕਰਨ ਤੋਂ ਬਾਅਦ ਜਵਾਬ ਦੇਣਾ। ਜੇਕਰ ਪਹਿਲੀ ਤਰੀਕ ਤੱਕ ਆ ਕੇ ਤੁਸੀਂ ਮੈਨੂੰ ਕਹੋਗੇ ਕਿ ਤੁਸੀਂ ਅਜੇ ਵੀ ਮਕਾਨ ਖਾਲੀ ਕਰਨਾ ਚਾਹੁੰਦੇ ਹੋ, ਤਾਂ ਮੈਂ ਤੁਹਾਡੇ ਫੈਸਲੇ ਨੂੰ ਅੰਤਿਮ ਮੰਨ ਲਵਾਂਗਾ। ਮੈਂ ਮੰਨ ਲਵਾਂਗਾ ਕਿ ਤੁਹਾਡੇ ਬਾਰੇ ਮੇਰੀ ਸੋਚ ਗਲਤ ਸੀ, ਪਰ ਮੈਨੂੰ ਅਜੇ ਵੀ ਪੂਰਾ ਵਿਸ਼ਵਾਸ ਹੈ ਕਿ ਤੁਸੀਂ ਆਪਣਾ ਵਾਅਦਾ ਨਿਭਾਓਗੇ। ਹਰ ਇਨਸਾਨ ਜਾਂ ਤਾਂ ਆਦਮੀ ਹੁੰਦਾ ਜਾਂ ਫਿਰ ਬਾਂਦਰ, ਅਤੇ ਅਸੀਂ ਕੀ ਹਾਂ, ਇਹ ਚੁਣਨਾ ਸਾਡੇ ਆਪਣੇ ਵੀ ਹੱਥਾਂ ਵਿੱਚ ਹੀ ਹੁੰਦਾ। ਦੂਜੇ ਮਹੀਨੇ ਉਸ ਕਿਰਾਏਦਾਰ ਨੇ ਖੁਦ ਆ ਕੇ ਮੇਰਾ ਕਿਰਾਇਆ ਨਿਬੇੜ ਦਿੱਤਾ। ਉਹ ਕਹਿਣ ਲੱਗਿਆ ਕਿ ਉਸ ਦੀ ਪਤਨੀ ਅਤੇ ਉਹ ਇਸ ਨਤੀਜੇ 'ਤੇ ਪਹੁੰਚੇ ਹਨ ਕਿ ਆਪਣੇ ਆਤਮ ਸਨਮਾਨ ਦੀ ਰੱਖਿਆ ਲਈ ਸਾਨੂੰ ਆਪਣਾ ਵਾਅਦਾ ਨਿਭਾਉਣਾ ਚਾਹੀਦਾ ਹੈ। ਇੱਕ ਵਾਰ ਲਾਰਡ ਨਾਰਥਕਲਿਫ ਚਾਹੁੰਦੇ ਸਨ ਕਿ ਉਹਨਾਂ ਦੀ ਇੱਕ ਖਾਸ ਤਸਵੀਰ ਅਖਬਾਰ ਵਿੱਚ ਨਾ ਛਪ ਸਕੇ। ਇਸ ਲਈ ਉਹਨਾਂ ਨੇ ਸੰਪਾਦਕ ਨੂੰ ਇਸ ਤਰ੍ਹਾਂ ਇੱਕ ਪੱਤਰ ਲਿਖਿਆ, "ਕਿਰਪਾ ਕਰਕੇ ਮੇਰੀ ਇਹ ਤਸਵੀਰ ਨਾ ਛਾਪਣੀ, ਕਿਉਂਕਿ ਇਹ ਤਸਵੀਰ ਮੇਰੀ ਮਾਂ ਨੂੰ ਬਿਲਕੁਲ ਵੀ ਚੰਗੀ ਨਹੀਂ ਲੱਗਦੀ।" ਹੁਣ ਜੇਕਰ ਉਹ ਵੀ ਸਾਫ਼-ਸਾਫ਼ ਲਿਖ ਦਿੰਦੇ ਕਿ ਉਹ ਤਸਵੀਰ ਨਾ ਛਾਪਿਓ ਕਿਉਂਕਿ ਉਹ ਮੈਨੂੰ ਪਸੰਦ ਨਹੀਂ, ਤਾਂ ਕੀ ਉਹ ਸੰਪਾਦਕ ਉਸ ਦੀ ਗੱਲ ਮੰਨਦਾ? ਸ਼ਾਇਦ ਨਹੀਂ। ਪਰ ਉਹਨਾਂ ਨੇ ਤਾਂ ਇੱਕ ਆਦਰਸ਼ਵਾਦੀ ਵਿਅਕਤੀ ਵਾਂਗ ਮਾਤ ਪ੍ਰੇਮ ਅਤੇ ਸਨਮਾਨ ਦੀ ਭਾਵਨਾ ਦਾ ਸਹਾਰਾ ਲਿਆ ਸੀ। ਜਾਨ ਡੀ ਰਾਕਫੇਲਰ ਜੂਨੀਅਰ ਚਾਹੁੰਦੇ ਸਨ ਕਿ ਅਖਬਾਰ ਵਾਲੇ ਉਹਨਾਂ ਦੇ ਬੱਚਿਆਂ ਦੀ ਤਸਵੀਰ ਨਾ ਲੈਣ। ਇਸ ਲਈ ਉਹਨਾਂ ਨੇ ਸਾਫ਼ ਤੌਰ 'ਤੇ ਇਹ ਨਹੀਂ ਕਿਹਾ ਕਿ ਮੈਨੂੰ ਆਪਣੇ ਬੱਚਿਆਂ ਦੀਆਂ ਤਸਵੀਰਾਂ ਅਖਬਾਰ ਵਿੱਚ ਛਪਵਾਉਣਾ ਚੰਗਾ ਨਹੀਂ ਲੱਗਦਾ, ਬਲਕਿ ਉਹਨਾਂ ਨੇ ਕਿਹਾ, ਤੁਹਾਡੇ ਵੀ ਬੱਚੇ ਹੋਣਗੇ ਅਤੇ ਤੁਸੀਂ ਤਾਂ ਚੰਗੀ ਤਰ੍ਹਾਂ ਜਾਣਦੇ ਹੀ ਹੋ ਕਿ ਬੱਚਿਆਂ ਨੂੰ ਇੰਨੀ ਘੱਟ ਉਮਰ ਵਿੱਚ ਇੰਨਾ ਪ੍ਰਚਾਰ ਮਿਲਣਾ ਉਹਨਾਂ ਦੇ ਭਵਿੱਖ ਲਈ ਦੁਖਦਾਈ ਹੁੰਦਾ ਹੈ। ਮੈਨ ਦੇ ਨਿਰਧਨ ਲੜਕੇ ਸਾਇਰਸ ਐਚ.ਕੇ. ਕਾਰਟਿਸ ਆਪਣੇ ਕੈਰੀਅਰ ਦੇ ਸ਼ੁਰੂ ਵਿੱਚ ਲੇਖਕਾਂ ਨੂੰ ਓਨੀ ਰਾਸ਼ੀ ਨਹੀਂ ਦੇ ਸਕਦੇ ਸਨ ਜਿੰਨੀ ਕਿ ਉਹਨਾਂ ਦੇ ਦੂਜੇ ਸਮਕਾਲੀ ਦੇ ਸਕਦੇ ਸਨ। ਉਹ ਕੇਵਲ ਪੈਸਿਆਂ ਲਈ ਪ੍ਰਸਿੱਧ ਲੇਖਕਾਂ ਤੋਂ ਲੇਖ ਨਹੀਂ ਲਿਖਵਾ ਸਕਦੇ ਸਨ। ਇਸ ਲਈ ਉਹਨਾਂ ਨੇ ਆਦਰਸ਼ਵਾਦੀ ਕਾਰਨਾਂ ਦਾ ਸਹਾਰਾ ਲਿਆ। ਉਦਾਹਰਨ ਵਜੋਂ, ਉਹਨਾਂ ਨੇ ਲਿਟਲ ਵਿਮੇਨ ਦੀ ਪੱਤਰਿਕਾ ਅਲਕਾਟ ਨੂੰ ਵੀ ਆਪਣੇ ਅਖਬਾਰ ਲਈ ਲੇਖ ਲਿਖਣ ਲਈ ਰਾਜ਼ੀ ਕਰ ਲਿਆ ਅਤੇ ਉਸ ਸਮੇਂ ਅਲਕਾਟ ਆਪਣੀ ਪ੍ਰਸਿੱਧੀ ਦੇ ਉਸ ਸਿਖਰ 'ਤੇ ਬਿਰਾਜਮਾਨ ਸੀ ਅਤੇ ਇਸ ਲਈ ਉਹਨਾਂ ਨੇ $100 ਦਾ ਚੈੱਕ ਉਹਨਾਂ ਨੂੰ ਨਹੀਂ ਬਲਕਿ ਉਹਨਾਂ ਦੀ ਮਨਪਸੰਦ ਚੈਰਿਟੀ ਦੇ ਨਾਂ 'ਤੇ ਦੇ ਦਿੱਤਾ ਸੀ।
ਕੋਈ ਵੀ ਸ਼ੰਕਾਵਾਦੀ ਆਦਮੀ ਇੱਥੇ ਇਹ ਜ਼ਰੂਰ ਕਹੇਗਾ, ਇਹ ਸਭ ਗੱਲਾਂ ਨਾਰਥਕਲਿਫ ਅਤੇ ਰਾਕਫੇਲਰ ਵਰਗੇ ਭਾਵੁਕ ਨਾਵਲਕਾਰਾਂ ਲਈ ਸਹੀ ਹੋ ਸਕਦੀਆਂ ਨੇ, ਪਰ ਮੈਂ ਤਾਂ ਇਹ ਵੇਖਣਾ ਚਾਹਾਂਗਾ ਕਿ ਕੀ ਇਹ ਗੱਲਾਂ ਕਠੋਰ ਦਿਲ ਵਾਲੇ ਲੋਕਾਂ ਲਈ ਵੀ ਸਹੀ ਸਾਬਤ ਹੋਣਗੀਆਂ, ਜਿਨ੍ਹਾਂ ਤੋਂ ਮੈਂ ਬਹੁਤ ਸਾਰਾ ਪੈਸਾ ਵਸੂਲਣਾ। ਤੁਹਾਡੀ ਗੱਲ ਬਿਲਕੁਲ ਸਹੀ ਹੈ, ਕੋਈ ਸਿਧਾਂਤ ਸਾਰਿਆਂ ਤੇ ਹੀ ਇੱਕ ਸਮਾਨ ਕੰਮ ਨਹੀਂ ਕਰਦਾ। ਜੇਕਰ ਤੁਸੀਂ ਉਹਨਾਂ ਨਤੀਜਿਆਂ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਹੋ ਜੋ ਤੁਹਾਨੂੰ ਮਿਲ ਰਹੇ ਹਨ, ਤਾਂ ਫਿਰ ਤੁਸੀਂ ਬਦਲਣਾ ਕਿਉਂ ਚਾਹੁੰਦੇ ਹੋ? ਪਰ ਜੇਕਰ ਤੁਸੀਂ ਸੰਤੁਸ਼ਟ ਨਹੀਂ ਹੋ, ਤਾਂ ਫਿਰ ਪ੍ਰਯੋਗ ਕਰਕੇ ਵੇਖਣ ਨਾਲ ਕੀ ਫਰਕ ਪੈਂਦਾ ਹੈ? ਇਸ ਦੇ ਲਈ ਤੁਹਾਨੂੰ ਮੇਰੇ ਇੱਕ ਸਾਬਕਾ ਵਿਦਿਆਰਥੀ ਜੇਮਸ ਐਲ ਥਾਮਸ ਦੀ ਇਹ ਸੱਚੀ ਕਹਾਣੀ ਪੜ੍ਹਨ ਵਿੱਚ ਜ਼ਰੂਰ ਮਜ਼ਾ ਆਵੇਗਾ। ਇੱਕ ਆਟੋਮੋਬਾਈਲ ਕੰਪਨੀ ਦੇ 6-7 ਗਾਹਕਾਂ ਨੇ ਸਰਵਿਸਿੰਗ ਦੇ ਬਿੱਲ ਅਦਾ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ। ਸਾਰਿਆਂ ਨੂੰ ਬਿੱਲ ਤੋਂ ਕੋਈ ਨਾ ਕੋਈ ਪਰੇਸ਼ਾਨੀ ਸੀ, ਪਰ ਬਿੱਲ ਕਾਰਡ ਅਤੇ ਗਾਹਕਾਂ ਦੇ ਦਸਤਖਤ ਹੋਣ ਕਰਕੇ ਕੰਪਨੀ ਨੂੰ ਇਹ ਗੱਲ ਪਤਾ ਸੀ ਉਹਨਾਂ ਦਾ ਦਾਅਵਾ ਸਹੀ ਸੀ ਅਤੇ ਕੰਪਨੀ ਨੇ ਪਹਿਲੀ ਵਾਰ ਗਲਤੀ ਇਹੀ ਕੀਤੀ ਸੀ ਕਿ ਉਹਨਾਂ ਨੇ ਇਹੀ ਗੱਲ ਗਾਹਕਾਂ ਨੂੰ ਪੱਤਰ ਵਿੱਚ ਲਿਖ ਕੇ ਭਿਜਵਾ ਦਿੱਤੀ। ਕੀ ਤੁਹਾਨੂੰ ਲੱਗਦਾ ਹੈ ਕਿ ਕ੍ਰੈਡਿਟ ਵਿਭਾਗ ਦੇ ਆਦਮੀਆਂ ਵੱਲੋਂ ਵਸੂਲੀ ਲਈ ਉਠਾਏ ਗਏ ਇਹ ਕਦਮ ਸਹੀ ਸਨ? ਕੰਪਨੀ ਦੇ ਏਜੰਟ ਨੇ ਹਰੇਕ ਗਾਹਕ ਦੇ ਘਰੇ ਜਾ ਕੇ ਸਾਫ਼-ਸਾਫ਼ ਕਹਿ ਦਿੱਤਾ ਕਿ ਉਹ ਬਿੱਲ ਦੀ ਵਸੂਲੀ ਲਈ ਆਏ ਹਨ, ਜਿਸ ਦਾ ਭੁਗਤਾਨ ਉਹਨਾਂ ਨੇ ਲੰਬੇ ਸਮੇਂ ਤੋਂ ਨਹੀਂ ਕੀਤਾ। ਉਹਨਾਂ ਨੇ ਪੂਰੀ ਤਰ੍ਹਾਂ ਸਪਸ਼ਟ ਕਰ ਦਿੱਤਾ ਕਿ ਗਾਹਕ ਪੂਰੀ ਤਰ੍ਹਾਂ ਗਲਤ ਸਨ ਅਤੇ ਕੰਪਨੀ ਪੂਰੀ ਤਰ੍ਹਾਂ ਠੀਕ ਸੀ। ਉਹਨਾਂ ਨੇ ਇਹ ਵੀ ਦੱਸ ਦਿੱਤਾ ਕਿ ਆਟੋਮੋਬਾਈਲ ਦੀ ਜਿੰਨੀ ਸਮਝ ਕੰਪਨੀ ਦੇ ਕਰਮਚਾਰੀਆਂ ਨੂੰ ਹੈ, ਓਨੀ ਗਾਹਕਾਂ ਨੂੰ ਨਹੀਂ ਹੈ। ਇਸ ਲਈ ਉਹਨਾਂ ਨੂੰ ਇਸ ਬਹਿਸ ਵਿੱਚ ਨਹੀਂ ਪੈਣਾ ਚਾਹੀਦਾ। ਨਤੀਜੇ ਵਜੋਂ ਬਹਿਸ ਕਈ ਘੰਟਿਆਂ ਤੱਕ ਚੱਲਦੀ ਰਹੀ। ਹੁਣ ਵੀ ਕੀ ਤੁਹਾਨੂੰ ਲੱਗਦਾ ਹੈ ਕਿ ਕੋਈ ਗਾਹਕ ਬਿੱਲ ਚੁਕਾਉਣ ਲਈ ਮੰਨ ਗਿਆ ਹੋਵੇਗਾ? ਇਸ ਦਾ ਜਵਾਬ ਤੁਸੀਂ ਆਪਣੇ ਆਪ ਨੂੰ ਪੁੱਛ ਕੇ ਵੇਖੋ ਕਿ ਅਜਿਹੀ ਪਰਿਸਥਿਤੀ ਵਿੱਚ ਤੁਸੀਂ ਕੀ ਕਰਦੇ। ਅਜਿਹੀ ਭਿਆਨਕ ਸਥਿਤੀ ਵਿੱਚ ਕ੍ਰੈਡਿਟ ਮੈਨੇਜਰ ਕਾਨੂੰਨੀ ਕਾਰਵਾਈ ਕਰਨ ਦਾ ਪੂਰਾ ਮਨ ਬਣਾ ਚੁੱਕਿਆ ਸੀ ਕਿ ਉਦੋਂ ਸਬੱਬ ਨਾਲ ਇਹ ਮਾਮਲਾ ਜਨਰਲ ਮੈਨੇਜਰ ਦੀ ਨਿਗਾਹ ਵਿੱਚ ਆ ਗਿਆ। ਮੈਨੇਜਰ ਨੇ ਉਹਨਾਂ ਗਾਹਕਾਂ ਦੀ ਪੂਰੀ ਜਾਂਚ ਪੜਤਾਲ ਕੀਤੀ ਅਤੇ ਇਸ ਤੋਂ ਇਹ ਪਤਾ ਲੱਗਿਆ ਕਿ ਆਮ ਤੌਰ ਤੇ ਤਾਂ ਗਾਹਕ ਤੁਰੰਤ ਹੀ ਪੈਸਿਆਂ ਦਾ ਭੁਗਤਾਨ ਕਰ ਦਿੰਦੇ ਸਨ। ਇਸ ਲਈ ਇਸ ਗੱਲ ਦੀ ਪੂਰੀ ਸੰਭਾਵਨਾ ਸੀ ਕਿ ਵਸੂਲੀ ਦੇ ਤਰੀਕੇ ਵਿੱਚ ਕਿਤੇ ਨਾ ਕਿਤੇ ਕੋਈ ਗੜਬੜੀ ਸੀ। ਫਿਰ ਉਸ ਮੈਨੇਜਰ ਨੇ ਜੇਮਸ ਐਲ ਥਾਮਸ ਨੂੰ ਬੁਲਾ ਕੇ ਉਹਨਾਂ ਬਿੱਲਾਂ ਦੀ ਵਸੂਲੀ ਦੀ ਜ਼ਿੰਮੇਵਾਰੀ ਸੌਂਪੀ। ਮਿਸਟਰ ਥਾਮਸ ਵੱਲੋਂ ਉਠਾਏ ਗਏ ਕਦਮਾਂ ਬਾਰੇ ਉਹਨਾਂ ਦੀ ਹੀ ਜ਼ੁਬਾਨੀ ਸੁਣੋ। ਹਰੇਕ ਗਾਹਕ ਕੋਲ ਮੈਂ ਵੀ ਪੁਰਾਣਾ ਬਿੱਲ ਵਸੂਲ ਕਰਨ ਲਈ ਗਿਆ ਸੀ, ਇੱਕ ਅਜਿਹਾ ਬਿੱਲ ਜਿਸ ਬਾਰੇ ਸਾਨੂੰ ਪਤਾ ਸੀ ਕਿ ਅਸੀਂ ਪੂਰੀ ਤਰ੍ਹਾਂ ਸਹੀ ਸੀ, ਪਰ ਫਿਰ ਵੀ ਮੈਂ ਇਸ ਬਾਰੇ ਇੱਕ ਵੀ ਸ਼ਬਦ ਨਹੀਂ ਕਿਹਾ।
ਮੈਂ ਤਾਂ ਉਹਨਾਂ ਨੂੰ ਬਸ ਇਹੀ ਕਿਹਾ ਕਿ ਮੈਂ ਇੱਥੇ ਕੇਵਲ ਇਹ ਜਾਣਨ ਲਈ ਆਇਆ ਹਾਂ ਕਿ ਕੰਪਨੀ ਨੇ ਉਹਨਾਂ ਲਈ ਕੁਝ ਕੀਤਾ ਵੀ ਹੈ ਜਾਂ ਨਹੀਂ। ਮੈਂ ਇਹ ਵੀ ਸਪਸ਼ਟ ਕਰ ਦਿੱਤਾ ਕਿ ਮੈਂ ਗ੍ਰਾਹਕ ਦੀ ਪੂਰੀ ਗੱਲ ਸੁਣ ਲੈਣ ਤੋਂ ਬਾਅਦ ਹੀ ਕੋਈ ਰਾਏ ਬਣਾਉਂਦਾ ਹਾਂ। ਮੈਂ ਇਹ ਵੀ ਕਹਿ ਦਿੱਤਾ ਕਿ ਕੰਪਨੀ ਵੀ ਕਦੇ-ਕਦੇ ਗਲਤ ਹੋ ਸਕਦੀ ਹੈ। ਮੈਂ ਉਹਨਾਂ ਨੂੰ ਦੱਸਿਆ ਕਿ ਮੇਰੀ ਦਿਲਚਸਪੀ ਕੇਵਲ ਉਸ ਦੀ ਕਾਰ ਵਿੱਚ ਸੀ ਅਤੇ ਆਪਣੀ ਕਾਰ ਬਾਰੇ ਜਿੰਨਾ ਉਹ ਜਾਣਦਾ ਹੈ, ਉਨਾ ਕੋਈ ਹੋਰ ਨਹੀਂ ਜਾਣਦਾ। ਆਪਣੀ ਕਾਰ ਦਾ ਉਹ ਸਭ ਤੋਂ ਵੱਡਾ ਮਾਹਿਰ ਹੈ। ਫਿਰ ਉਹ ਬੋਲਦਾ ਰਿਹਾ ਅਤੇ ਮੈਂ ਉਸ ਦੀ ਗੱਲ ਪੂਰੀ ਦਿਲਚਸਪੀ ਨਾਲ ਸੁਣਦਾ ਰਿਹਾ। ਉਹ ਇਹੀ ਤਾਂ ਚਾਹੁੰਦਾ ਸੀ। ਅੰਤ ਵਿੱਚ ਜਦੋਂ ਮਾਹੌਲ ਖੁਸ਼ਗਵਾਰ ਅਤੇ ਦੋਸਤਾਨਾ ਹੋ ਗਿਆ, ਤਾਂ ਮੈਂ ਪੂਰੇ ਮਾਮਲੇ ਨੂੰ ਉਸ ਦੇ ਵਿਵੇਕ ਅਤੇ ਅੰਤਰ-ਆਤਮਾ ਦੀ ਆਵਾਜ਼ 'ਤੇ ਛੱਡ ਦਿੱਤਾ। ਮੈਂ ਕਿਹਾ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਇਸ ਮਾਮਲੇ ਨੂੰ ਕੰਪਨੀ ਨੇ ਚੰਗੀ ਤਰ੍ਹਾਂ ਨਾਲ ਨਹੀਂ ਸੰਭਾਲਿਆ। ਇਸ ਲਈ ਤੁਹਾਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਇਸ ਗੱਲ ਦਾ ਮੈਨੂੰ ਅਫਸੋਸ ਹੈ ਕਿ ਮੈਂ ਤੁਹਾਡੇ ਕੋਲੋਂ ਖਿਮਾ ਚਾਹੁੰਦਾ ਹਾਂ। ਮੈਂ ਤੁਹਾਡੇ ਨਾਲ ਗੱਲਬਾਤ ਕਰਕੇ ਸਮਝ ਗਿਆ ਹਾਂ ਕਿ ਤੁਹਾਡੇ ਵਿੱਚ ਬਹੁਤ ਧੀਰਜ ਅਤੇ ਗਿਆਨ ਹੈ। ਇਸ ਲਈ ਮੈਂ ਤੁਹਾਡੇ ਕੋਲੋਂ ਇੱਕ ਮਦਦ ਮੰਗਦਾ ਹਾਂ। ਇਹ ਕੰਮ ਜਿੰਨੀ ਚੰਗੀ ਤਰ੍ਹਾਂ ਤੁਸੀਂ ਕਰ ਸਕਦੇ ਹੋ, ਦੂਜਾ ਕੋਈ ਹੋਰ ਨਹੀਂ ਕਰ ਸਕਦਾ। ਇਹ ਤੁਹਾਡਾ ਬਿੱਲ ਹੈ ਅਤੇ ਇਹ ਗੱਲ ਮੈਂ ਤੁਹਾਡੇ ਤੇ ਛੱਡਦਾ ਹਾਂ ਕਿ ਤੁਸੀਂ ਕਿੰਨਾ ਭੁਗਤਾਨ ਕਰਨਾ ਚਾਹੋਗੇ। ਤੁਹਾਡਾ ਫੈਸਲਾ ਸਾਨੂੰ ਮਨਜ਼ੂਰ ਹੋਵੇਗਾ। ਹੁਣ ਅਜਿਹਾ ਤਾਂ ਹੋ ਨਹੀਂ ਸੀ ਸਕਦਾ ਕਿ ਗਾਹਕ ਨੇ ਬਿੱਲ ਦਾ ਭੁਗਤਾਨ ਨਾ ਕੀਤਾ ਹੋਵੇ। ਉਹਨਾਂ ਨੇ ਪੂਰੇ ਬਿੱਲ ਦਾ ਭੁਗਤਾਨ ਕੀਤਾ ਅਤੇ ਉਹ ਪ੍ਰਸੰਨ ਵੀ ਹੋ ਗਏ। ਬਿੱਲ ਦੀ ਰਾਸ਼ੀ $150 ਤੋਂ $400 ਦੇ ਵਿਚਕਾਰ ਸੀ, ਪਰ ਉਹਨਾਂ ਵਿੱਚੋਂ ਇੱਕ ਗਾਹਕ ਸਵਾਰਥੀ ਰਵੱਈਆ ਅਪਣਾਇਆ। ਇੱਕ ਆਦਮੀ ਨੇ ਵਿਵਾਦਿਤ ਰਾਸ਼ੀ ਨਹੀਂ ਚੁਕਾਈ, ਪਰ ਹੋਰ ਸਾਰਿਆਂ ਨੇ ਪੂਰਾ ਬਿੱਲ ਚੁਕਤਾ ਕਰ ਦਿੱਤਾ ਅਤੇ ਇਸ ਨਾਲ ਵੀ ਮਹੱਤਵਪੂਰਨ ਗੱਲ ਇਹ ਹੋਈ ਕਿ ਉਹਨਾਂ ਨੇ ਦੁਬਾਰਾ ਸਾਡੀ ਕੰਪਨੀ ਤੋਂ ਨਵੀਆਂ ਕਾਰਾਂ ਵੀ ਖਰੀਦੀਆਂ। ਥਾਮਸ ਦੇ ਅਨੁਸਾਰ, ਮੇਰਾ ਅਨੁਭਵ ਕਹਿੰਦਾ ਹੈ ਕਿ ਤੁਹਾਨੂੰ ਕਿਸੇ ਗਾਹਕ ਦੀ ਪੂਰੀ ਜਾਣਕਾਰੀ ਨਾ ਹੋਵੇ ਤਾਂ ਸਾਨੂੰ ਉਸ ਨੂੰ ਇੱਕ ਇਮਾਨਦਾਰ, ਸੱਚਾ ਅਤੇ ਬਿੱਲ ਦਾ ਭੁਗਤਾਨ ਕਰਨ ਦਾ ਇੱਛੁਕ ਵਿਅਕਤੀ ਮੰਨ ਲੈਣਾ ਚਾਹੀਦਾ ਹੈ। ਇਹ ਗੱਲ ਨੂੰ ਇਸ ਤਰ੍ਹਾਂ ਵੀ ਸਪਸ਼ਟ ਕੀਤਾ ਜਾ ਸਕਦਾ ਹੈ ਕਿ ਗਾਹਕ ਆਮ ਤੌਰ ਤੇ ਇਮਾਨਦਾਰ ਅਤੇ ਸੱਚਾ ਹੁੰਦਾ ਹੈ ਅਤੇ ਪੈਸੇ ਦੇ ਲੈਣ ਦੇਣ ਦਾ ਇੱਛੁਕ ਵੀ ਹੁੰਦਾ ਹੈ। ਪਰ ਇਹ ਨਿਯਮ ਦੇ ਕੁਝ ਅਪਵਾਦ ਵੀ ਹੁੰਦੇ ਹਨ, ਪਰ ਬਹੁਤ ਘੱਟ। ਅਜਿਹੇ ਆਦਮੀਆਂ ਨੂੰ ਤੁਸੀਂ ਇਹ ਅਹਿਸਾਸ ਦਿਵਾਓ ਕਿ ਤੁਸੀਂ ਉਹਨਾਂ ਨੂੰ ਇਮਾਨਦਾਰ ਮੰਨਦੇ ਹੋ ਅਤੇ ਉਹ ਵੀ ਇਮਾਨਦਾਰੀ ਨਾਲ ਹੀ ਪੇਸ਼ ਆਉਣਗੇ। ਸਿਧਾਂਤ 10ਵਾਂ, ਆਦਰਸ਼ਵਾਦੀ ਸਿਧਾਂਤ ਦਾ ਸਹਾਰਾ ਲੈ ਕੇ ਚੱਲੋ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।